ਉਹ ਹੁੱਲ ਗਈ, ਹੁੱਲ ਗਈ, ਹੁੱਲ ਗਈ ਵੇ।
ਹੁੱਲ ਗਈ, ਹੁੱਲ ਗਈ, ਹੁੱਲ ਗਈ ਵੇ।
ਹੁੱਲ ਗਈ, ਹੁੱਲ ਗਈ, ਹੁੱਲ ਗਈ ਵੇ। ਉਹ ਤੇਰੇ ਚਿੱਟੇ ਕੁੜਤੇ ਪਜਾਮੇ ਉੱਤੇ। ਉਹ ਹੁੱਲ ਗਈ, ਹੁੱਲ ਗਈ ਵੇ।
ਹੁੱਲ ਗਈ, ਹੁੱਲ ਗਈ, ਹੁੱਲ ਗਈ ਵੇ।
ਹੁੱਲ ਗਈ, ਹੁੱਲ ਗਈ, ਹੁੱਲ ਗਈ ਵੇ।
ਉਹ ਤੇਰੀ ਪੱਗ ਦੇ ਪੇਚਾਂ ਉੱਤੇ।
ਜ਼ੋਰਦਾਰ ਤਾੜੀਆਂ ਸਾਰਿਆਂ ਲਈ।
ਜੀਵੇ ਜੀਵੇ ਜੀਵੇ, ਸਾਡਾ ਵਸਦਾ ਰਹੇ ਪੰਜਾਬ, ਮਾਂ ਬੋਲੀ ਜੁਗ ਜੁਗ ਜੀਵੇ, ਮਾਂ ਬੋਲੀ ਜੁਗ ਜੁਗ ਜੀਵੇ। ਮਾਂ ਬੋਲੀ ਦੇ ਨਾਂ ਤੇ ਤਾੜੀਆਂ।
ਕਿਉਂਕਿ ਸਾਰੇ ਦੇਸ਼ ਵਿਦੇਸ਼ ਦੇ ਵਿੱਚ ਤੁਹਾਡਾ ਲਾਈਵ ਦਿਖਾ ਰਹੇ ਨੇ।
ਮਾਰਸ਼ਲ ਨਿਊਜ਼ ਜੋ ਸਾਡਾ ਇਹ ਪ੍ਰੋਗਰਾਮ ਦਿਖਾ ਰਹੇ ਹੈ, ਧੰਨ ਭਾਗ ਸਾਡੇ। ਜ਼ੋਰਦਾਰ ਤਾੜੀਆਂ, ਜ਼ੋਰਦਾਰ ਤਾੜੀਆਂ ਪਲੀਜ਼। ਦੇਖੋ ਇਹਨਾਂ ਦੀ
ਪਹਿਲਾਂ ਤਾਂ ਸਾਰੇ ਹੀ ਤੁਹਾਡੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਬਹੁਤ ਆਨੰਦ ਆਇਆ ਇੱਥੇ ਆ ਕੇ।
ਮਤਲਬ ਬਹੁਤ ਖੁਸ਼ੀ ਹੋਈ, ਬਹੁਤ ਪਿਆਰ ਮਿਲਿਆ, ਬਹੁਤ ਆਸ਼ੀਰਵਾਦ ਮਿਲਿਆ।
ਜੀ।
ਮੈਂ ਆਪਣੇ ਸ਼ਹਿਰ ਕੁਰਾਲੀ ਤੇ ਖਰੜ ਦੇ ਸਾਰੇ ਜਿੰਨੀਆਂ ਸਾਡੀਆਂ ਮਾਵਾਂ ਭੈਣਾਂ ਨੇ, ਉਹਨਾਂ ਨੂੰ ਸਾਰਿਆਂ ਨੂੰ ਇਸ ਤੀਆਂ ਦੇ ਤਿਉਹਾਰ ਦੀ ਲੱਖ ਲੱਖ ਵਧਾਈ ਦਿੰਦਾ ਤੇ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਕਰਦਾ ਵੀ ਇਹਨਾਂ ਦੇ ਘਰਾਂ ਦੇ ਵਿੱਚ ਪਰਮਾਤਮਾ ਖੁਸ਼ੀਆਂ ਖੇੜੇ ਲਾਈ ਰੱਖੇ, ਚੜ੍ਹਦੀ ਕਲਾ ਰੱਖੇ ਤੇ ਤਰੱਕੀਆਂ ਬਖਸ਼ੇ।
ਅ, ਜਿਹੜੀਆਂ ਸਾਡੀਆਂ ਮਾਤਾਵਾਂ ਏ, ਭੈਣਾਂ ਏ, ਬੀਬੀਆਂ ਏ, ਉਹ ਘਰ ਦੇ ਕੰਮਾਂ 'ਚ ਰੁੱਝੀਆਂ ਰਹਿੰਦੀਆਂ, ਅਜਿਹੇ ਪ੍ਰੋਗਰਾਮਾਂ ਦੇ ਬਹਾਨੇ ਚਲੋ ਆਪਣਾ ਜਿਹੜਾ ਮਨ ਪਰਚਾਵਾ ਕਰ ਲੈਂਦੀਆਂ ਜੀ।
ਬਿਲਕੁਲ ਜੀ, ਬਿਲਕੁਲ। ਇਹ ਬਹੁਤ ਵਧੀਆ ਉਪਰਾਲਾ ਸਾਡੇ ਬੀਬੀ ਸੁਰਿੰਦਰ ਕੌਰ ਜੀ ਵੱਲੋਂ ਸ਼ੇਰਗਿੱਲ ਉਹਨਾਂ ਵੱਲੋਂ ਕੀਤਾ ਗਿਆ, ਉਹਨਾਂ ਦੀ ਸਮੁੱਚੀ ਬਲਕਿ ਟੀਮ ਵੱਲੋਂ ਕੀਤਾ ਗਿਆ।
ਜੀ।
ਇੱਥੇ ਪ੍ਰਧਾਨ ਜੀ ਬੀਬੀ ਸਵਰਨਜੀਤ ਕੌਰ ਜੀ ਵੀ ਪਹੁੰਚੇ ਨੇ ਆਪਦੇ ਸਾਥੀਆਂ ਦੇ ਨਾਲ, ਬੀਬੀ ਰੇਨੂ ਜੀ ਤੇ ਸਾਰੇ ਉਹਨਾਂ ਦੇ ਸਹਿਯੋਗੀ, ਸਾਰਿਆਂ ਦਾ ਧੰਨਵਾਦ। ਇਹ ਇੱਕ ਦੇਖੋ ਗਰੁੱਪ ਐਫਰਟ ਹੁੰਦਾ, ਕੋਈ ਵੀ ਇਕੱਲਾ ਵਿਅਕਤੀ ਇੱਕ ਇੱਦਾਂ ਦਾ ਇਵੈਂਟ ਨਹੀਂ ਕਰਾ ਸਕਦਾ।
ਹੂੰ।
ਜੇ ਉਰੇ ਸਾਰੀ ਇੰਨੀ ਵੱਡੀ ਗਿਣਤੀ 'ਚ ਸਾਰੀ ਪ੍ਰੈਜ਼ੈਂਸ ਹੈ, ਸਭ ਨੇ ਦੇਖੋ ਕਿੰਨਾ ਆਨੰਦ ਮਾਣਿਆ, ਬੋਲੀਆਂ ਬਹੁਤ ਸੋਹਣੀਆਂ ਪਾਈਆਂ, ਬੱਚਿਆਂ ਦਾ ਟੈਲੈਂਟ ਨਿਕਲ ਕੇ ਬਾਹਰ ਆਇਆ, ਤਾਂ ਇੱਦਾਂ ਦੇ ਪ੍ਰੋਗਰਾਮ ਮੈਨੂੰ ਲੱਗਦਾ ਵੀ ਵੱਧ ਤੋਂ ਵੱਧ ਹੋਣੇ ਚਾਹੀਦੇ।
ਜੀ।
ਅਸੀਂ ਵੀ ਬੀਬੀ ਜੀ ਨੂੰ ਦਰਖਾਸਤ ਕਰਦੇ ਹਾਂ ਵੀ ਅਗਲੀ ਵਾਰ ਇੱਦੋਂ ਵੀ ਚੰਗਾ ਪ੍ਰੋਗਰਾਮ, ਇੱਦੋਂ ਵੀ ਵੱਡਾ ਪ੍ਰੋਗਰਾਮ, ਹੋਰ ਗੈਦਰਿੰਗ ਵਧਾ ਕੇ ਆਪਾਂ ਕੁਰਾਲੀ ਦੇ ਹੋਰ ਸਾਡੇ ਮਾਵਾਂ ਭੈਣਾਂ ਨੂੰ ਇਨਵੋਲਵ ਕਰਕੇ ਚੰਗਾ ਪ੍ਰੋਗਰਾਮ ਇੱਦੋਂ ਵੀ ਵਧੀਆ ਕਰਾਂਗੇ।
ਜੀ, ਪੰਜਾਬ ਦੀ ਗੱਲ ਕਰੀਏ, ਸੱਭਿਆਚਾਰ ਜਿਹੜਾ ਸਾਡਾ ਵਿਰਸਾ ਬੜਾ ਮਹਾਨ ਹੈ, ਬਹੁਤ ਕੁਛ ਹੈ ਜੀ ਇਹਦੇ ਵਿੱਚ, ਸੋ ਉਸ ਦਾ ਇੱਕ ਅੰਗ ਇਹ ਵੀ ਹੈ ਜੀ।
ਬਿਲਕੁਲ।
ਅ, ਕੀ ਕਹਿਣਾ ਚਾਹੋਗੇ?
ਮੈਂ ਦੇਖੋ ਉੱਥੇ ਬੈਠਾ ਮੇਰੇ ਦਿਮਾਗ 'ਚ ਆ ਰਿਹਾ ਸੀ, ਬੱਚਿਆਂ ਨੇ ਬਹੁਤ ਸੋਹਣਾ ਮਾਈਕ ਸੰਭਾਲਿਆ, ਸਟੇਜ ਬਹੁਤ ਸੋਹਣਾ, ਮਤਲਬ ਵਧੀਆ ਉਹਨਾਂ ਦੇ ਬੋਲ ਸੀ।
ਜੀ।
ਇੱਥੇ ਇੱਕ ਇਹਨਾਂ ਨੂੰ ਕਿਤੇ ਨਾ ਕਿਤੇ ਕੁਇਜ਼ ਵਾਂਗੂ ਨਾ ਕੁਐਸਚਨਸ ਵੀ ਪੁੱਛਣਾ ਚਾਹੀਦੇ ਨੇ। ਬੇਸ਼ੱਕ ਸਾਡੀਆਂ ਲੜਕੀਆਂ ਨੂੰ ਮੋਸਟਲੀ ਪਤਾ ਹੈ, ਪਰ ਪੁਰਾਣੀਆਂ ਚੀਜ਼ਾਂ ਪੁਰਾਤਨ ਵਿਰਸੇ ਨਾਲ ਜੁੜੀਆਂ ਹੋਈਆਂ, ਜਿਵੇਂ ਆਪਾਂ ਪਾਸੇ ਲੜਕੀਆਂ ਕਹਿ ਦਿੰਦੀਆਂ ਪਾਸਾ ਲਾਉਣਾ, ਟਿੱਕਾ ਹੁੰਦਾ, ਵੱਖ-ਵੱਖ ਝੂਮਰ ਹੁੰਦੇ ਨੇ, ਮਤਲਬ ਗਹਿਣਿਆਂ ਨੂੰ ਲੈ ਕੇ, ਸੂਟਾਂ ਨੂੰ ਲੈ ਕੇ, ਪੁਰਾਣੀ ਰਵਾਇਤਨ ਸਾਡਾ ਜਿਹੜਾ ਪੁਰਾਤਨ ਵਿਰਸਾ ਉਹਦੇ ਨਾਲ ਜੁੜਿਆ ਹੋਇਆ ਇੱਕ ਬੀਬੀ ਜੀ ਤੁਸੀਂ ਕੁਇਜ਼ ਵਾਂਗੂ ਵੀ ਕਰ ਸਕਦੇ ਹੋ ਵੀ ਬੱਚਿਆਂ ਦੀ ਪੁਰਾਣੀ ਚੀਜ਼ਾਂ ਨੂੰ ਲੈ ਕੇ, ਪੁਰਾਣੇ ਭਾਂਡਿਆਂ ਨੂੰ ਲੈ ਕੇ ਨੌਲੇਜ ਵਧੇ।
ਹੂੰ। ਜੀ। ਚੀਜ਼ਾਂ ਨੂੰ ਲੈ ਕੇ ਹੂੰ। ਜੀ।
ਕਈ ਵਾਰ ਘਰਾਂ ਦੇ ਵਿੱਚ ਆਪਣੇ ਛੰਨੇ ਹੁੰਦੇ ਸੀ, ਹੋਰ ਮਤਲਬ ਬਹੁਤ ਕੁਛ, ਯੈਸ, ਤਾਂ ਉਹ ਸਾਨੂੰ ਲੋੜ ਹੈ ਆਪਦੇ ਵਿਰਸੇ ਨਾਲ ਆਪਦੇ ਬੱਚਿਆਂ ਨੂੰ ਤੇ ਨਵੀਂ ਪੀੜ੍ਹੀ ਨੂੰ ਜੋੜ ਕੇ ਰੱਖਣ ਦੀ।
ਸੁਰਾਹੀ ਹੋ ਗਈ, ਚਾਟੀ ਹੋ ਗਈ ਜੀ, ਮਧਾਣੀ ਹੋ ਗਈ, ਚਰਖੇ ਹੋ ਗਏ, ਬਿਲਕੁਲ।
ਇੱਦਾਂ ਦਾ ਵੀ ਤੁਸੀਂ ਨੈਕਸਟ ਟਾਈਮ ਧਿਆਨ ਰੱਖਿਓ ਵੀ ਕੋਈ।
ਅਗਲੀ ਵਾਰ ਅਸੀਂ ਸਾਰਾ ਧਿਆਨ ਰੱਖਾਂਗੇ ਸਭ।
ਹਾਂਜੀ।
ਜੀ।
ਤੁਹਾਡਾ ਬਹੁਤ ਬਹੁਤ ਪਹਿਲਾਂ ਧੰਨਵਾਦ ਤੇ ਸਰੋਤਿਆਂ ਦਾ। ਮੈਂ ਭੈਣ ਜੀ ਸੁਰਿੰਦਰ ਕੌਰ ਸ਼ੇਰਗਿੱਲ ਦੀ ਰਹਿਨੁਮਾਈ ਹੇਠ ਅੱਜ ਜੋ ਤੀਆਂ ਤੀਜ ਦੀਆਂ ਭਾਦੋਂ ਦੇ ਮੁਕਲਾਵੇ ਹੈ ਨਾ, ਸੌਣ ਵੀਰ ਇਕੱਠੀਆਂ ਕਰੇ, ਭਾਦੋਂ ਚੰਦਰੀ ਵਿਛੋੜੇ ਪਾਵੇ। ਅੱਜ ਮੈਂ ਆਪਣੀਆਂ ਬੇਟੀਆਂ, ਆਪਣੀਆਂ ਭੈਣਾਂ ਜੋ ਇੱਥੇ ਪਹੁੰਚੀਆਂ ਤੀਜ ਦੇ ਤਿਉਹਾਰ ਤੇ, ਉਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦੀ ਹਾਂ। ਇਹ ਇੱਕ ਧੀਆਂ ਦਾ ਸਬੱਬ ਬਣਦਾ ਹੈ। ਧੀਆਂ ਜਦੋਂ ਸਹੁਰੇ ਘਰ ਚਲੀ ਜਾਂਦੀਆਂ, ਉਹ ਉਡੀਕਦੀਆਂ ਰਹਿੰਦੀਆਂ ਕਿ ਤੀਆਂ ਦਾ ਤਿਉਹਾਰ ਕਦੋਂ ਆਊਗਾ, ਕਦੋਂ ਅਸੀਂ ਆਪਣੇ ਪੇਕੇ ਘਰ ਜਾਵਾਂਗੀਆਂ ਤੇ ਉੱਥੇ ਜਾ ਕੇ ਆਪਣੀ ਸਹੇਲੀਆਂ ਨਾਲ ਆਪਣੇ ਸਹੁਰਿਆਂ ਦੀਆਂ ਗੱਲਾਂ ਬਾਤਾਂ, ਮਤਲਬ ਇੰਨਾ ਰੁੱਝ ਜਾਂਦੀਆਂ ਉਸ ਚੀਜ਼ 'ਚ ਕਿ ਉਹਨਾਂ ਨੂੰ ਸਹੁਰੇ ਯਾਦ ਹੀ ਨਹੀਂ ਰਹਿੰਦੇ।
ਜੀ ਬਿਲਕੁਲ। ਹੂੰ।
ਉਹ ਆਪਣੇ ਪਿਓ ਦੇ ਘਰ 'ਚ ਇੰਨਾ ਕੁ ਮਗਨ ਹੋ ਜਾਂਦੀਆਂ, ਇੱਕ ਬਹਾਨਾ ਭਾਲਦੀਆਂ ਇੱਥੇ ਆ ਕੇ। ਤੇ ਬੱਚਿਆਂ ਲਈ ਬਹੁਤ ਹੀ ਅੱਛਾ ਪਲੇਟਫਾਰਮ ਹੈਗਾ ਕਿ ਸਾਡੀਆਂ ਜੋ ਬੱਚੀਆਂ ਸੋਸ਼ਲ ਮੀਡੀਆ ਦੇ ਅਲੱਗ-ਅਲੱਗ ਦਾਇਰਿਆਂ 'ਤੇ ਜਾ ਕੇ ਜਾਣ ਨਾਲੋਂ ਜੋ ਇੱਥੇ ਸਾਡਾ ਪੰਜਾਬੀ ਸੱਭਿਆਚਾਰ ਕਲਚਰ ਹੈ ਸਾਡਾ, ਉਹਨੂੰ ਜਿੰਦਾ ਰੱਖਣ ਲਈ ਸਾਡੀਆਂ ਬੇ ਬੇਟੀਆਂ ਦਾ ਬਹੁਤ ਬਾਖੂਬੀ ਰੋਲ ਹੈ। ਇਸੀ ਬਹਾਨੇ ਅਸੀਂ ਆਪਣੀਆਂ ਬੇਟੀਆਂ ਨੂੰ ਇੱਧਰ ਲਗਾ ਕੇ ਆਪਣੇ ਪੁਰਾਣੇ ਸੱਭਿਆਚਾਰ ਕਲਚਰ ਬਾਰੇ ਅਸੀਂ ਦੱਸ ਸਕਦੇ ਹਾਂ।
ਸੱਭਿਆਚਾਰ ਤਾਂ ਠੀਕ ਹੈ ਜੀ, ਪਰ ਕੁਝ ਮਾਡਰਨ ਵੀ ਹੋ ਗਿਆ ਕੰਮ, ਖਰਚੇ ਵੀ ਵੱਧ ਗਏ। ਪਹਿਲਾਂ ਤਾਂ ਇਹ ਹੁੰਦਾ ਤਾਂ ਵੀ ਪੀਂਘਾਂ ਆਪਾਂ ਬੋਹੜਾਂ ਥੱਲੇ ਚਲੋ ਇਕੱਠੇ ਹੋ ਕੇ ਕਰ ਲੈਂਦੇ ਸੀ, ਹੁਣ ਜਿਹੜਾ ਮਾਡਰਨ ਹੋ ਗਿਆ, ਖਰਚੇ ਵੀ ਇਸ ਚੀਜ਼ ਦੇ ਵਧੇ।
ਨਹੀਂ, ਚਲੋ ਪਹਿਲਾਂ ਨਾਲੋਂ ਇਹਨਾਂ ਕੋਲ ਇਨਕਮ ਵੀ ਜ਼ਿਆਦਾ ਹੋ ਗਈ, ਉਹਦੇ ਹਿਸਾਬ ਨਾਲ ਸਾਡੀਆਂ ਬੱਚੀਆਂ ਆਪਣੇ ਪੇਰੈਂਟਸ ਦੇ ਸਿਰ 'ਤੇ, ਮਾਂ ਬਾਪ ਦੇ ਸਿਰ 'ਤੇ ਹੀ ਆਪਾਂ ਕਰਦੇ ਹਾਂ ਸਾਰਾ ਕੁਛ, ਹੈ ਨਾ।
ਜੀ। ਜੀ।
ਮੈਂ ਆਪਣੀਆਂ ਬੱਚਿਆਂ ਨੂੰ ਵੀ ਐਡਵਾਈਸ ਦਿੰਦੀ ਹਾਂ ਕਿ ਬੇਟੀਓ ਆਓ, ਆਪਣੇ ਪੰਜਾਬੀ ਸੱਭਿਆਚਾਰ, ਆਪਣੇ ਕਲਚਰ ਨੂੰ ਸੰਭਾਲੋ ਅਤੇ ਆਪਾਂ ਹਰ ਇੱਕ ਰੁੱਖ ਰੁੱਖ ਲਾਈਏ ਇੱਕ ਘਰ ਵਿੱਚ।
ਜੀ।
ਜਿਵੇਂ ਰੁੱਖ ਛਾਂ ਦਿੰਦਾ, ਐਵੇਂ ਸਾਡੀ ਧੀ ਸਾਨੂੰ ਛਾਂ ਦਿੰਦੀ ਹੈ। ਚਾਹੇ ਵਿਆਹ ਕੇ ਸਹੁਰੇ ਘਰ ਚਲੀ ਜਾਵੇ, ਪਰ ਆਪਣੇ ਮਾਂ ਪਿਓ ਦਾ ਦੁੱਖ ਸੁੱਖ ਲਈ ਉਹਨੂੰ ਤਾਂਘ ਰਹਿੰਦੀ ਹੈ ਕਿ ਮੇਰੇ ਮਾਂ ਪਿਓ ਪਤਾ ਨਹੀਂ ਕਿੱਦਾਂ ਹੋਣਗੇ।
ਹੂੰ।
ਚਾਹੇ ਮੁੰਡਿਆਂ ਲਈ ਆਪਾਂ ਲੋਹੜੀਆਂ ਵੰਡਦੇ ਹਾਂ, ਦੀਵਾਲੀਆਂ ਮੰਗਦੇ ਹਾਂ, ਪਰ ਜੋ ਧੀ ਦਾ ਇੱਕ ਰੋਲ ਹੈਗਾ ਆਪਣੇ ਮਾਂ ਬਾਪ ਲਈ, ਉਹ ਇੱਕ ਵੱਖਰਾ ਅੰਦਾਜ਼ ਹੁੰਦਾ।
ਜੀ।
ਧੀ ਚਾਹੇ ਕਿੰਨੀ ਬੁੱਢੀ ਹੋ ਜਾਵੇ, ਵੱਡੀ ਹੋ ਜਾਵੇ, ਉਹਨੂੰ ਆਪਣੇ ਪੇਰੈਂਟਸ ਦੀ ਤਾਂਘ ਰਹਿੰਦੀ ਹੈ ਹਮੇਸ਼ਾ ਕਿ ਮੇਰੇ ਮਾਂ ਬਾਪ ਕਿੱਦਾਂ ਹੋਣਗੇ। ਧੀ ਚਾਹੇ ਤਾਂ ਉਹ ਵਿਆਹ ਕਰਾਵੇ ਹੀ ਨਾ, ਇੱਕ ਧੀ ਦਾ ਜੋ ਦਿਲ ਹੁੰਦਾ ਦਰਿਆ ਦਿਲ ਹੁੰਦਾ, ਉਹ ਇੱਕ ਰੁੱਖ ਦੀ ਤਰ੍ਹਾਂ ਹੁੰਦਾ ਆਪਣੇ ਮਾਂ ਬਾਪਾਂ ਲਈ।
ਹੂੰ। ਜੀ।
ਬਹੁਤ ਧੰਨਵਾਦ ਕਰਦੀ ਹਾਂ, ਕਿਉਂਕਿ ਤੁਹਾਡੇ ਜ਼ਰੀਏ ਜਿਹੜਾ ਸਾਡਾ ਸੰਦੇਸ਼ਾ ਅੱਗੇ ਜਾਣਾ, ਅਤੇ ਮੈਡਮ ਸ਼ੇਰਗਿੱਲ ਜੀ ਦਾ, ਜਿਨ੍ਹਾਂ ਦੇ ਸੱਦੇ 'ਤੇ ਅਸੀਂ ਇੱਥੇ ਆਏ ਹਾਂ, ਗੁਰਪ੍ਰਤਾਪ ਸਿੰਘ ਪਟਿਆਲਾ ਸਾਡੇ ਚੀਫ ਗੈਸਟ। ਅਤੇ ਮੈਂ ਕਹਿਣਾ ਚਾਹੂੰਗੀ, ਜੋ ਸਾਡਾ ਪੰਜਾਬੀ ਵਿਰਸਾ ਹੈ, ਸਾਡਾ ਸੱਭਿਆਚਾਰ ਹੈ, ਇਹਦੇ ਨਾਲ ਤਾਂ ਸਾਨੂੰ ਬੱਚਿਆਂ ਨੂੰ ਜੋੜਨ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ, ਕਿਉਂਕਿ ਸਾਡੇ ਬੱਚੇ ਸਾਡੇ ਸੱਭਿਆਚਾਰ ਨੂੰ ਭੁੱਲਦੇ ਜਾ ਰਹੇ ਆ। ਜੇ ਅਸੀਂ ਇਹੋ ਜਿਹੇ ਪ੍ਰੋਗਰਾਮ ਇਕੱਠੇ ਹੋ ਕੇ ਕਰਾਂਗੇ, ਆਪਣੇ ਬੱਚਿਆਂ ਨੂੰ ਦੱਸਾਂਗੇ, ਤਾਂ ਹੀ ਇਹਨਾਂ ਨੂੰ ਕੁਛ ਨਾ ਕੁਛ ਪਤਾ ਲੱਗੇਗਾ। ਜੋ ਮਾਡਰਨ ਜ਼ਮਾਨੇ ਦੇ ਨਾਲ ਨਾਲ ਸਾਨੂੰ ਇਹ ਸੱਭਿਆਚਾਰ ਵੀ ਆਪਣੇ ਬੱਚਿਆਂ ਨੂੰ ਜਾਣੂ ਕਰਾਉਣਾ ਬਹੁਤ ਜ਼ਰੂਰੀ ਹੈ। ਜਿਵੇਂ ਕਿ ਗੁਰਪ੍ਰਤਾਪ ਜੀ ਨੇ ਕਿਹਾ, ਪੁਰਾਣੇ ਭਾਂਡੇ, ਜਿਨ੍ਹਾਂ ਦੇ ਸਾਡੇ ਬੱਚਿਆਂ ਨੂੰ ਅੱਜ ਨਾਂ ਹੀ ਨਹੀਂ ਪਤਾ ਵੀ ਕਿਹੜੀ ਚਾਟੀ, ਕਿਹੜੀ ਮਧਾਣੀ, ਕਿਹੜਾ ਕਿਆ, ਕਈਆਂ ਨੂੰ ਨਹੀਂ ਪਤਾ।
ਹੂੰ। ਜੀ।
ਉਹਨਾਂ ਦੀ ਅੱਜ ਸਾਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ, ਜਿਹੜੇ ਜਿਹੜੇ ਘਰ ਪੁਰਾਣੇ ਭਾਂਡੇ, ਉਹਨਾਂ ਦੀ ਪ੍ਰਦਰਸ਼ਨੀ ਲਾ ਕੇ ਬੱਚਿਆਂ ਨੂੰ ਜਾਣੂ ਕਰਵਾਉਣਾ ਚਾਹੀਦਾ। ਸੋ ਮੈਂ ਤਾਂ ਇਹੀ ਕਰਾਂਗੀ ਵੀ ਆਪਣੇ ਬੱਚਿਆਂ ਨੂੰ ਆਪਣੇ ਸੱਭਿਆਚਾਰ ਦੇ ਨਾਲ, ਪੰਜਾਬੀ ਮਾਂ ਬੋਲੀ ਦੇ ਨਾਲ ਵੱਧ ਤੋਂ ਵੱਧ ਜੋੜੋ, ਉਤਸ਼ਾਹਿਤ ਕਰੋ।
ਧੰਨ ਨੀਚੇ
ਧੰਨਵਾਦ।
ਵੀਰ ਜੀ ਦਾ, ਗੁਰਪ੍ਰਤਾਪ ਵੀਰ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਜੀ ਉਰੇ ਆਉਣ 'ਤੇ।
ਕਰ ਲਓ ਮਾਈਕ, ਨੀਚੇ ਕਰ ਲਓ ਸ਼ਿਵਾ ਜੀ, ਨੀਚੇ ਕਰ ਲਓ। ਹਾਂ, ਫੇਸ ਪੂਰਾ ਆ ਰਿਹਾ
ਇੱਧਰ ਪ੍ਰਧਾਨ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਜੀ। ਬਸ ਅਗਲੀ ਵਾਰ ਅਸੀਂ ਬਹੁਤ ਵੱਡਾ ਪ੍ਰੋਗਰਾਮ ਕਰਾਉਂਗੇ, ਇੱਦੋਂ ਵੀ ਜ਼ਿਆਦਾ, ਵੀ ਸੱਭਿਆਚਾਰਕ ਸਭ ਨੂੰ ਪਤਾ ਚੱਲੇ ਆਪਣਾ ਪੁਰਾਣੇ ਵਿਰਸੇ ਵਿੱਚ ਕੀ ਸੀਗਾ ਕੀ ਨਹੀਂ, ਤਾਂ ਬੱਚਿਆਂ ਨੂੰ ਪਤਾ ਨਹੀਂ, ਅੱਜ ਕੱਲ੍ਹ ਦੇ ਮੋਬਾਈਲਾਂ ਤੱਕ ਹੀ ਸੀਮਿਤ ਰਹਿ ਗਏ ਅੱਜ ਕੱਲ੍ਹ ਬੱਚੇ, ਤਾਂ ਆਪਾਂ ਉਸ 'ਤੇ ਵੀ ਬੜਾ ਪ੍ਰੋਗਰਾਮ ਕਰਵਾਉਂਗੇ ਅਗਲੀ ਵਾਰ।
ਹੂੰ। ਜੀ। ਪਟਿਆਲਾ ਸਾਹਿਬ ਨੇ ਵੀ ਇੱਕ ਐਡਵਾਈਸ ਦਿੱਤੀ ਹੈ ਕਿ ਜਿਹੜੀਆਂ ਪੁਰਾਣੀਆਂ ਚੀਜ਼ਾਂ ਏ ਐਡ ਔਨ ਕਰ ਲਿਓ ਉਹਨਾਂ ਨੂੰ।
ਉਹ ਜ਼ਰੂਰ ਮੈਂ ਅਮਲ ਕਰੂੰਗੀ, ਜਿਹੜੀਆਂ ਵੀ ਇਹਨਾਂ ਨੇ ਮੈਨੂੰ ਕਿਹਾ, ਮੈਂ ਉਹਨਾਂ ਚੀਜ਼ਾਂ 'ਤੇ ਜ਼ਰੂਰ ਅਮਲ ਕਰੂੰਗੀ ਜੀ ਅਗਲੀ ਵਾਰ ਜ਼ਰੂਰ ਆਉਂਗੇ।
ਹੂੰ। ਅਸੀਂ ਵੀ ਇੱਕ ਬੇਨਤੀ ਕਰਾਂਗੇ ਕਿ ਇੱਕ ਸੰਧਾਰੇ ਦਾ ਸਿਸਟਮ, ਅਸੀਂ ਇੱਕ ਜਗ੍ਹਾ ਗਏ ਸੀ, ਉੱਥੇ ਕਰਿਆ ਸੀ ਵੀ ਪਟਿਆਲਾ ਸਾਹਿਬ ਅਗਲੀ ਵਾਰ ਜਦੋਂ ਭੈਣਾਂ ਇਕੱਠੀਆਂ ਹੋਣ, ਕਿਲੋ ਕਿਲੋ ਬਿਸਕੁਟ ਤੇ ਸੌ ਸੌ ਰੁਪਈਆ ਸੰਧਾਰੇ ਵਜੋਂ ਤੁਸੀਂ ਦੇਣਾ ਹੈ ਜੀ।
ਅਸੀਂ ਜ਼ਰੂਰ ਅਗਲੀ ਵਾਰ ਕਰਾਉਂਗੇ। ਅਸੀਂ ਸ਼ੋਰਟਕੱਟ ਵਿੱਚ ਨਾ ਥੋੜ੍ਹਾ ਜਿਹਾ ਇੱਕ ਇਹ ਸ਼ੋਰਟਕੱਟ ਇਹ
ਬਿਲਕੁਲ ਜੀ, ਡਨ,
ਹਾਂਜੀ,
ਕਰੂੰਗੇ ਅਸੀਂ ਜੀ।
ਗੱਲ ਹੀ ਕੋਈ ਨਹੀਂ।
ਹੁਣ ਵੀ ਪਿੱਛੇ ਹੋਇਆ, ਉੱਥੇ ਵੀ ਦਿੱਤੇ ਆ।
ਜਿੰਨੀਆਂ ਵੀ ਭੈਣਾਂ ਇਕੱਠੀਆਂ ਹੋਈਆਂ, ਸਭ ਨੂੰ ਸੰਧਾਰਾ ਤੁਸੀਂ ਦੇਣਾ ਜੀ।
ਨਹੀਂ ਨਹੀਂ, ਦਊਂਗੇ ਜੀ, ਕਰੂੰਗੇ ਜੀ ਅਗਲੀ ਵਾਰ।
ਮੈਂ ਕਹਿੰਦਾ ਜੀ ਇਹ ਕਮਿਟਮੈਂਟ ਹੈ ਤੇ ਨੈਕਸਟ ਟਾਈਮ ਅਸੀਂ ਜਿਹੜਾ ਸੰਧਾਰਾ ਸਾਡੇ ਵੱਲੋਂ ਦਿੱਤਾ ਜਾਊ।
ਬਹੁਤ ਵਧੀਆ, ਹਾਂ, ਬਹੁਤ ਵਧੀਆ ਕਰੂੰਗੇ ਜੀ ਅਗਲੀ ਵਾਰ ਅਸੀਂ ਵੀ ਪੂਰਾ ਕੁਰਾਲੀ 'ਚ।
ਲਓ ਜੀ, ਇਹ ਇਹ ਲਓ ਜੀ, ਹੁਣ ਭੈਣਾਂ ਦਾ, ਕਿਉਂਕਿ ਭੈਣ ਤੁਸੀਂ ਹਮੇਸ਼ਾ ਮਾਣ ਕਰਦੇ ਹੋ ਪਟਿਆਲਾ ਸਾਹਿਬ ਤੇ ਵੀਰ ਕਰਕੇ ਵੀ ਸਾਡੇ ਵੀਰ ਹੈ, ਹਮੇਸ਼ਾ ਹੀ ਤੇ ਹੁਣ ਇੱਕ ਹੋਰ ਐਡ ਆਨ ਕਰਤਾ ਵੀ ਅਗਲੀ ਵਾਰ ਜਿਹੜਾ ਸੰਧਾਰਾ ਏ ਸਾਰੀਆਂ ਭੈਣਾਂ ਨੂੰ
ਹਾਂਜੀ, ਬਹੁਤ ਜ਼ਿਆਦਾ ਜੀ। ਨਹੀਂ ਨਹੀਂ, ਇਹ ਜ਼ਰੂਰ ਦਊਂਗੇ ਅਸੀਂ, ਬਹੁਤ ਵਧੀਆ ਪ੍ਰੋਗਰਾਮ ਲਿਖੂਗੇ ਔਰ ਐਨ ਪੂਰਾ ਵੀ ਸਾਰੇ ਪੁਰਾਣੇ ਜੋ ਵੀ ਆਪਣਾ ਵਿਰਸੇ ਦਾ ਸਾਰਾ ਅਸੀਂ ਉਹ ਕਰੂੰਗੇ ਅਗਲੀ ਵਾਰ।
ਜੀ। ਠੀਕ ਹੈ, ਧੰਨਵਾਦ।
ਬਹੁਤ ਵਧੀਆ।